ਨਾ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਨਾ ਰਾਜ ਦੀ ਇੱਛਾ ਹੈ, ਕਿਉਂਕਿ ਜੇ ਰਾਜ ਦੀ ਇੱਛਾ ਹੁੰਦੀ ਤੇ ਪਹਾੜੀ ਰਾਜਿਆਂ ਦੇ ਵਾਂਗ ਕਿਸੇ ਰਿਆਸਤ ਤੇ ਕਬਜ਼ਾ ਕਰਕੇ ਤੇ ਬਾਦਸ਼ਾਹ ਔਰੰਗਜ਼ੇਬ ਨੂੰ ਖਰਾਜ ਭਰ ਕੇ ਤੇ ਬੜੇ ਆਰਾਮ ਨਾਲ ਜ਼ਿੰਦਗੀ ਬਸਰ ਕਰ ਸਕਦੇ ਸੀ। ਪਰ ਇਹੋ ਜਿਹਾ ਰਾਜ ਨਹੀਂ ਸਤਿਗੁਰੂ ਨੂੰ ਚਾਹੀਦਾ। ਸਤਿਗੁਰੂ ਨੂੰ ਉਹ ਰਾਜ ਚਾਹੀਦਾ ਸੀ, ਸਭ ਸੁਖਾਲੀ ਮੁਠੀਆ, ਇਹ ਹੋਵਾ ਹਲੇਮੀ ਰਾਜ ਜੀਉ। ਉਹ ਹਲੇਮੀ ਰਾਜ ਚਾਹੀਦਾ ਸੀ ਜਿਹਦੇ ਵਿੱਚ ਸਾਰੇ ਸੁਖੀ ਵਸਣ, ਜਿਹਦੇ ਵਿੱਚ ਸਾਧ ਸਮੂਹ ਪ੍ਰਸੰਨ ਫਿਰੈ ਜਗ, ਸਤਰ ਸਭੈ ਅਵਲੋਕ ਚਪੈਂਗੇ, ਜਿਹਦੇ ਵਿੱਚ ਸਾਧ ਬਿਰਤੀ ਵਾਲੇ ਭਲੇ ਪੁਰਸ਼ ਪ੍ਰਸੰਨ ਹੋਣ ਅਤੇ ਸ਼ਤਰੂ ਜਿਹੜੇ ਉਹ ਭੈ ਭੀਤ ਹੋ ਕੇ ਰਹਿਣ, ਖਤਮ ਹੋ ਜਾਣ। ਸਤਿਗੁਰੂ ਜੀ ਐਸਾ ਨਿਜ਼ਾਮ ਚਾਹੁੰਦੇ ਸੀ, ਐਸਾ ਰਾਜ ਪ੍ਰਬੰਧ ਚਾਹੁੰਦੇ ਸੀ। ਸਤਿਗੁਰੂ ਜੀ ਦੀ ਲਾਲਸਾ ਕੋਈ ਉਹ ਨਹੀਂ ਸੀ ਕਿ ਕਿਸੇ ਛੋਟੀ ਜਿਹੀ ਰਿਆਸਤ ਤੇ ਕਬਜ਼ਾ ਕਰਕੇ, ਜਨਤਾ ਕੋਲੋਂ ਟੈਕਸ ਉਗਰਾਹ ਕੇ, ਆਪਣਾ ਖਜ਼ਾਨਾ ਭਰ ਕੇ ਤੇ ਸੁੱਖ ਆਨੰਦ ਮਾਣਿਆ ਜਾਵੇ। ਨਹੀਂ ਸਾਧ ਸੰਗਤ, ਸਤਿਗੁਰੂ ਜੀ ਦਾ ਮਿਸ਼ਨ ਜਿਹੜਾ ਉਹ ਬਹੁਤ ਉੱਚਾ ਸੀ। ਸਤਿਗੁਰੂ ਜੀ ਦਾ ਨਿਸ਼ਾਨਾ ਜਿਹੜਾ ਉਹ ਹਲੇਮੀ ਰਾਜ ਸੀ। ਇਸ ਕਰਕੇ ਗੁਰੂ ਸਾਹਿਬ ਆਪਣੇ ਅਨੁਯਾਈਆਂ ਵਿੱਚ ਉਹ ਸਪਿਰਟ ਭਰਦੇ ਪਏ ਸੀ, ਆਪਣੇ ਗੁਰਸਿੱਖਾਂ ਨੂੰ, ਆਪਣੇ ਪੰਥ ਨੂੰ ਉਸ ਸਪਿਰਟ ਦੇ ਨਾਲ ਲਬਰੇਜ਼ ਕਰਨਾ ਚਾਹੁੰਦੇ ਸੀ ਸਤਿਗੁਰੂ। ਇੱਕ ਸਰਬ ਸ਼੍ਰੇਸ਼ਟ ਸੱਚਾ ਸੁੱਚਾ ਇੱਕ ਲੋਕਤੰਤਰੀ ਨਿਜ਼ਾਮ ਜਿਹੜਾ ਸਤਿਗੁਰੂ ਜੀ ਸਿਰਜਣਾ ਚਾਹੁੰਦੇ ਸੀ, ਕਿਉਂਕਿ ਲੋਕਤੰਤਰ ਦੇ ਸਭ ਤੋਂ ਵੱਡੇ ਤੇ ਸਭ ਤੋਂ ਪਹਿਲੇ ਜਨਮਦਾਤਾ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਜਿਸ ਵੇਲੇ ਉਹਨਾਂ ਨੇ ਸ੍ਰੀ ਅਨੰਦਪੁਰ ਸਾਹਿਬ ਵਿੱਚ 1699 ਦੀ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਿਰਜਣਾ ਕੀਤੀ, ਉਸ ਦਿਨ ਸਮਝੋ ਕਿ ਦੁਨੀਆ ਵਿੱਚ ਲੋਕਤੰਤਰੀ ਨਿਜ਼ਾਮ ਦਾ ਮੁੱਢ ਬੱਝਾ। ਜਿਸ ਦਿਨ ਪੰਜ ਪ੍ਰਧਾਨੀ ਮਰਯਾਦਾ ਨੂੰ ਸਤਿਗੁਰਾਂ ਨੇ ਸਥਾਪਿਤ ਕਰਕੇ ਤੇ ਵਾਗਡੋਰ ਜਿਹੜੀ ਉਹ ਤਿਆਰ ਬਰ ਤਿਆਰ ਸੱਚੇ ਸੁੱਚੇ ਧਰਮੀ ਪੰਜ ਪਿਆਰਿਆਂ ਦੇ ਹੱਥ ਵਿੱਚ ਸੌਂਪ ਦਿੱਤੀ ਸੀ।